ਕਹਿਣਾ ਚਾਹੁੰਗੇ ਕਿ ਗੁਰੂ ਘਰ ਆ ਜਾਈਓ ਤੁਮੇ ਤਵਦੀ ਹਲੰਗਾਂ ਜੀ ਸਾਡੇ ਬੱਚੇ ਨੇ ਬਾਬਾ ਗੁਰੂ ਅੰਮ੍ਰਿਤਿਆਰ ਫੜੇ ਮਗਰ ਆਰਾਮਦਾਹ ਗੁਰੂ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ ਕਦੋਂ ਦਾ ਬੱਚੇ ਦਾ ਵਰਕ ਹੋਇਆ ਉਹਨੂੰ ਤਮੰਨਾ ਸੀ ਵੀ ਕਦੋਂ ਵੀ ਕੋਈ ਟਾਈਮ ਲੱਗੇ ਆਮਰਾਏ ਤੋਂ ਆਸ਼ੀਰਵਾਦ ਲੈ ਕੇ ਆਈਏ ਕਿਉਂਕਿ ਤਮੰਨਾ ਨਹੀਂ ਅਧੂਰੀ ਕਰਨੀ ਇਹ ਵੀ ਦੇਰ ਤੋਂ ਚ ਹੈ ਬਾਪੂ ਜੀ ਸਰਜੀਤ ਪਾਤਰ ਹੋਣਾਂ ਦੀ ਅੱਜ ਮੌਤ ਹੋ ਗਈ ਆ ਤਾਂ ਤੁਸੀਂ ਤੁਹਾਨੂੰ ਲੇਖਦੇ ਸੁਭਜੀਤ ਪਾਤਰਜੀ ਦੀ ਅੱਜ ਮੌਤ ਕਹਿੰਦੇ ਹੋਣੀ ਆ ਤਾਂ ਤੁਸੀਂ ਨੌਕਰ ਚ ਨਾਮ ਵੀ ਆ ਗਿਆ ਉੱਥੋਂ ਇਹ ਰਿਪੋਰਟ ਮਾਰੀ ਜਾ ਰਹੀ ਹੈ ਮੈਂ ਕਹਿੰਦੀ ਰੋਕ ਪੜਿਆ ਬਾਪੀ ਲੋਕ ਸਭਾ ਚੋਣ ਆ ਗਏ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜਾ ਸਪੋਰਟਰ ਵੀ ਹੈਗੇ ਫੈਨ ਹੈਗੇ ਉਹ ਚਾਹੁੰਦੇ ਸੀ ਕਿ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜਦੇ ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ ਆਈ ਸੀ ਦੇ ਬਿਹਾ ਪਰੰਤੂ ਮੈਂ ਮੇਰੀ ਟੀਮੇ ਪੋਜੀਸ਼ਨ ਇਸ ਸਮੇਂ ਬਚਾ ਰਹਿਣਾ ਚਾਹੁੰਦਾ ਹਾਂ ਕਿਉਂਕਿ ਮੇਰਾ ਆਪਣਾ ਘਰ ਦਾ ਸਿਸਟਮ ਐਸੀ ਬੂਜੇ ਨਿੰਦਕ ਦਾ ਕੰਮ ਹੈ ਸਾਰੇ ਖਿਲਰਿਆ ਪਿਆ ਲੱਗਦਾ ਤਾਂ ਮੈਂ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਕੋਈ ਕਾਰੋਬਾਰ ਨੂੰ ਸਮਾਜ ਦੀ ਲੋੜ ਸੇਵਾ ਕਰਤੇ ਇੱਕ ਮੈਂ ਫਿਜ਼ੀਕਲੀ ਥੋੜਾ ਜਿਆ ਇਨਾ ਜਿਆਦਾ ਫਿੱਟ ਨਹੀਂ ਸੀ ਸਮਝ ਲੱਗਿਆ ਕਿ ਮੈਂ ਜੇ ਇਲੈਕਸ਼ਨ ਦਾ ਹੁੰਦੇ ਰਹਿੰਦੇ ਨਾ ਜਿੱਦਾਂ ਕਰਦੇ ਫੇਰ ਦੇਖ ਲਾਂਗੇ ਪਰੰਤੂ ਪਹਿਲਾਂ ਘਰੇਲੂ ਪੋਜੀਸ਼ਨ ਨੂੰ ਮਜੂਦ ਕਰਨਾ ਬਾਪ ਜੀ ਰਾਜਾ ਵਨਿੰਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤੇ ਲੁਧਿਆਣੇ ਤੋਂ ਚੌਂ ਲੜ ਰਹੇ ਨੇ ਤੁਸੀਂ ਉਹਨਾਂ ਦੀ سپورਟ ਜਾਂ ਕੋਈ ਰੈਲੀ ਵਗੈਰਾ ਚ ਨਾਲ ਉਹਨਾਂ ਦੇ ਗੁਰੂ ਬੇਜ ਬਿਲਕੁਲ ਕਰਾਂਗੇ ਜਿੰਨਾ ਕ ਸਮਾਂ ਲੱਗੂਗਾ ਜ਼ਰੂਰ ਆਵਾਂਗੇ ਸਾਰਿਆਂ ਨਾਲ ਹੀ ਆਪਣੇ ਚਾਹੇ ਜੰਨੀ ਸਾਹਿਬ ਹੋਣ ਪਾਈ ਵਨਿੰਗ ਹੋਣਾ ਕਿਉਂਕਿ ਪਾਰਟੀ ਨਾਲ ਸਾਰਿਆਂ ਨਾਲ ਬੜੀ ਅੱਜ ਲਿੰਗੇ ਸੂਤ ਲੈ ਕੇ ਮਖੜੀ ਬਸ ਇਹ ਵੀ ਮਾਰਾ ਦਾ ਅਸ਼ੀਰਵਾਦ ਲੈ ਲਈ ਅੱਜ ਇੱਕ ਹੋਰ ਇਸੂ ਅੱਜ ਜਿੰਦਗੀ ਸ਼ੁਰੂ ਗੁਰੂ ਦੇ ਦਰਸਨ ਹੁੰਦੀ ਹੈ ਤਾਂ ਉਹਦਾ ਦਾ ਬਹੁਤ ਵੱਡਾ ਮਹੱਤਵ ਹੈ ਕੱਲ ਕੋ ਤਾਂ ਸੋਚ ਰਿਹਾ ਸੀ ਕਿ ਜਦੋਂ ਇਹਦਾ ਮਿਲ ਕੇ ਸੰਗਮ ਜਿਹਾ ਦਾਇਰੇ ਤੋਂ ਆਪਨੇ ਬਾਬਾ ਜੀ ਹਲੇ ਤੱਕ ਕੋਈ ਇਨਸਾਫ ਸਿੱਧੂ ਬਾਈ ਦਾ ਨਹੀਂ ਮਿਲਿਆ ਤਾਂ ਕੀ ਮੰਗ ਕਰਦਾ ਹੈ ਗੁਰੂ ਦੇ ਦਰ ਤੇ ਇੱਥੇ ਸਿੱਧੂ ਬਾਈ ਵੀ ਇੱਕ ਟਾਈਮ ਜੋ ਨਾਲ ਆਏ ਸੀ ਕਿ ਜਦੋਂ ਉਹ ਗਵਾਲਟਰ ਸਾਹਿਬ ਦੇ ਦਰਸ਼ਨ ਵਿਚਾਰੇ ਸੀ ਮਿਲਤਾ ਉਸ ਵੇਲੇ ਵੀ ਸਿੱਧੂ ਬਾਈ ਨਾਲ ਸੀ ਤਾਂ ਅੱਜ ਤੁਸੀਂ ਜਿਹਾ ਆਏ ਹੋ ਛੋਟੇ ਨਿੱਕੇ ਸਿੱਧੂ ਆਏ ਹੋ ਤਾਂ ਅਜਮਾਨਤ ਕੀ ਹੈ ਕਿ ਜੋ ਕੇਂਦਰ ਦੀ ਸਰਕਾਰ ਕੋਕੀ ਮਾਲ ਕਰਦੇ ਹੋ ਕਿ ਕਿਉਂਕਿ ਹੇਠ ਤੱਕ ਇਨਸਾਫ ਕੋਈ ਨਹੀਂ ਮਿਲਿਆ ਇਨਸਾਫ ਦਾ ਤਾਂ ਕਿਸੇ ਦਿੱਕਤ ਸਟੇਟ ਦੀ ਗਵਰਨਮੈਂਟ ਆ ਲਾ ਐਂਡ ਆਰਡਰ ਦੀ ਜਿਹੜੀ ਹਾਲਤਾਂ ਬਹੁਤ ਜ਼ਿਆਦੇ ਮਾੜੀ ਹੈ ਦੇਖੋ ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲਫਨਾਵਾ ਵੀ ਸਰਕਾਰ ਨੇ ਪੇਸ਼ ਕਰਦਾ ਵੀ ਸਾਡੀ ਗਲਤੀ ਦੇ ਨਾਲ ਸਿਧੂ ਦੀ ਮੌਤ ਹੋਈ ਤੇ ਜਿਹੜੀ ਸਿਕਿਉਰਿਟੀ ਵਿਦਰਾਕ ਕੀਤੀ ਦਾ 24 ਆਵਰ ਦੇ ਵਿੱਚ ਉਹ ਜਿਹੜਾ ਉਹਦਾ ਕਤਲ ਕਰਨੀ ਪਾਇਆ ਕਰਕੇ ਉਸ ਕੋ ਪਹਿਲਾਂ ਸੀ 15 ਦਿਨ ਘਰੇ ਬਿਨਾ ਗੱਲ ਮੈਂਦੋ ਸੀ ਤੁਹਾਨੂੰ ਕਿਸੇ ਨੇ ਵੀ ਮਾਰਿਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਕਿ ਸਾਡੇ ਕੋਲ ਗਨ ਮਮੇਕਾ ਆਏ ਹੈਗੇ ਜਾਂ ਨਹੀਂ ਹੈਗੇ ਪਰੰਤੂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਔਰ ਮੈਂ ਕਿੰਨੇ ਜਿਹੜੇ ਅਫਸਰ ਸਾਹਿਬਾਨ ਨੇ ਵਿੱਚ ਆਉਂਦੇ ਸੀਗੇ ਬਲਤੇਜ ਬੰਨੂ ਹੋ ਗਏ ਮੀਡੀਆ ਸਲਾਹਕਾਰ ਮੈਡਮ ਨੇ ਸ਼ੀ ਹੋ ਗਈ ਜੇ ਇੱਕ ਸਰ ਬੜਵਾ ਸਾਰੇ ਸਾਰ ਇਹਨਾਂ ਨੇ ਸਾਰਿਆਂ ਦੇ ਇੱਕ ਪਲਾਨਿੰਗ ਦੇ ਤਹਿਤ ਜਿਹੜੀ ਉਹਦੀ ਸਕੀਪੀ ਵਿਡਰਾ ਕਰਕੇ ਉਹਨੂੰ ਕੀਤਾ ਸੀ ਇਹਦਾ ਬਹੁਤ ਨੁਕਸਾਨ ਹੋ ਜਾਵੇ ਔਰ ਮੈਂ ਸਿਵਲ ਸੌਨਸ ਨੇ ਰਿਗਾਰਡਿੰਗ ਮਿਲ ਵੀ ਚੁੱਕੇ ਆ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇ ਨਹੀਂ ਕਰਦੇ ਤੁਹਾਡੇ ਸਾਹਮਣੇ ਲੌਨਸ ਦੀ ਵੀ ਵੀਡੀਓ ਹੈ ਸਵਾ ਸਾਲ ਹੋ ਗਿਆ ਤਾਂ ਇਹਨਾਂ ਦੀ ਕਸਟਡੀ ਦੇ ਵਿੱਚ ਮਤਲਬ ਮਿਲ ਜਿਓ ਮੈਂ ਸੱਤ ਤੇ ਐਸ ਤਰੀਕ ਦੀ ਰਾਤ ਨੂੰ ਜੇਲ੍ਹ ਤੋਂ ਬਾਹਰ ਹੁੰਦਾ ਤਾ ਵੀਡੀਓ ਬਣ ਜਾਂਦੀ ਹੈ ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ ਹਾਈ ਕੋਰਟ ਨੇ ਇਤਰਾਜ਼ ਵੀ ਕਰ ਦਿੱਤਾ ਹਰ ਸੁਪਰੀਮ ਕੋਰਟ ਨੇ ਵੀ ਇਹ ਗੈਰ ਕਾਨੂੰਨੀ ਹੈ ਇਹਦਾ ਜੁਸ ਦੇ ਉੱਤੇ ਮਾੜਾ ਅਸਰ ਪੈ ਰਿਹਾ ਹੈ ਪਰ ਫਿਰ ਵੀ ਸਰਕਾਰ ਟਾਸ ਤੋਂ ਮਸਲੀ ਹੋ ਰਹੀ ਹਲੇ ਤੱਕ ਵੀ ਆ ਰਹੇ ਨਾਰਾ ਲਾਈਏ ਨੇ ਮੈਨੂੰ ਤਾਂ ਇਹ ਲੱਗਦਾ ਜੀ ਇਸ ਇੱਕ ਨਕਸ਼ਿਤ ਨਕਸ਼ਿਤ ਇਹਦੇ ਨਾਲ ਪੋਲਿਟਿਸਿਨ ਜਿਹੜੇ ਇਹ ਆਰਗੇਂਸਟਰ ਇਹ ਰਲੇ ਹੋਏ ਨੇ ਗੈਂਸਟਰ ਕੇਵਲ ਵਰਤੇ ਜਾ ਰਹੇ ਇਹਨੂੰ ਦਿਮਾਗ ਸਾਰਾ ਇਹਨਾਂ ਲੋਕਾਂ ਦਾ ਹੈ ਜੀ ਡੋਰ ਜੀ ਅੱਜ ਦਰਮੰਦਰਪ ਸਿੰਘ ਸਾਹਿਬ ਅੱਗੇ ਝੋਲੀ ਪਰ ਕੇ ਨਿਕਲੇ ਹੋਏ ਇਹ ਤਾਂ ਕੋਈ ਖਾਲੀ ਨਹੀਂ ਮੁੜਦਾ ਕੀ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲੇ ਨੂੰ ਤੇ ਦੂਜਾ ਛੋਟੇ ਬੱਚੇ ਦੀ ਕਿਹਾ ਅਰਦਾਸ ਤਾਂ ਮੈਂ ਮੈਂ ਤਾਂ ਕਰ ਹੀ ਰਿਆ ਸੀ ਪਰੰਤੂ ਇਸ ਮਾਮਲੇ ਦੇ ਦਿੱਕਤ ਇਸੇ ਸਾਰਿਆਂ ਨੇ ਸਾਰੇ ਵਿਸ਼ੇ ਪਰ ਵੀ ਸਾਡੀ ਕਮਿਊਨਿਟੀ ਨੇ ਗੋਰੇ ਕਾਲਿਆਂ ਨੇ ਸਭ ਦੀ ਅਰਦਾਸ ਨੇ ਜਮਾਰਾ ਰਾਮਰਾਜ ਜੀ ਨੇ ਪ੍ਰਵਾਨ ਕੀਤਾ ਉਸ ਦੀ ਆਪਣੇ ਤੇ ਮਿਹਰ ਕੀਤੀ ਆਪਾਂ ਨੂੰ ਦੁਬਾਰਾ ਸੇਰ ਬਸ ਜਾਣ ਦੇ ਵਿੱਚ ਕੀਤਾ ਸਮੇ ਗੁਰੂ ਮਹਾਰਾਜ ਦਾ ਸ਼ੁਕਰਾ ਨਾ ਦਾ ਕਰੀਏ ਕਿ ਉਹ ਦੱਸਦੇ ਕਿ ਕਿੰਨੇ ਸੁਮਰਾਏ ਪ੍ਰਿੰਟ। ਮੈਂ ਕੋਈ ਗੀਤ ਲੈ ਕੇ ਸੁਣਦੇ ਉਹਨੂੰ ਸਿਲੇ ਦੇ ਕਿਉਂਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਹੈ ਤੋਂ ਜ਼ਿਆਦਾ ਸੁਣਦੀ ਹੈ ਜਾਨ। ਬੇਟਾ ਮੈਂ ਐਕਚੁਅਲੀ ਜੇ ਉਹ ਦੇ ਬਸਾਤ ਕੋ ਬੋਲ ਹਣਾ ਪਰ ਮੇਰੇ ਦਿਲ ਤੇ ਖੜਾ। ਮੈਂ ਉਹਨਾਂ ਦੇ ਗੀਤ ਸੁਣਦਾ ਮੈਂ ਇਮੋਸ਼ਨਲ ਹੋ ਜਾਂਦਾ ਮੈਂ ਹੁਣ ਬਹੁਤ ਘੱਟ ਸੁਣਦਾ। ਕਿਉਂਕਿ ਜਦੋਂ ਦੀ ਆਵਾਜ਼ ਕਿਤੋਂ ਕੰਨੀ ਪੈਂਦੀ ਹੈ ਤਾਂ ਮੇਰਾ ਮਤਲਬ ਗਲਾ ਪਰ ਆਉਂਦਾ ਮੈਂ ਮੈਂ ਉਹਨੂੰ ਬਹੁਤਾ ਚਿਰ ਸੁਣ ਨਹੀਂ ਸਕਦਾ ਮੈਂ ਤਾਂ ਹੁਣ YouTube ਵੀ ਬਹੁਤ ਘੱਟ ਦੇਖਣ ਲੱਗ ਗਿਆ ਕਿਉਂਕਿ ਜਦੋਂ ਮੈਂ ਦੇਖਦਾ ਕਿ ਕਿਤੇ ਮੈਂ ਕਿਤੇ ਰੀਨਾ ਸਾਹਮਣੇ ਹੁੰਦੀ ਕਿਤੇ ਉਹ ਰਛਾ ਸਪੀਚ ਕਰੀ ਜਾਂਦਾ ਕਿਤੇ ਕੋਸ਼ਿਸ਼ ਕਰੀ ਜਾਂਦਾ ਇੱਕ ਵਾਰ ਪਹੁੰਚ ਦੇ ਨਾਤੇ ਮੈਂ ਕਹਿ ਰਿਹਾ ਦਵਾਂ ਨਾ ਤਾਂ ਫਿਰ ਮੈਂ ਥੋੜਾ ਜਿਆਦਾ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਮੈਂ ਇਹਦੇ ਨਾਲ ਸੁਣਾਂ ਤਾਂ ਫਿਰ ਮੈਂ ਜਿਆਦਾ ਵਧੀਆ ਟੰਗ ਨਾ ਰਹਿ ਲੈਣਾ ਜੇ ਮੈਂ ਸੁਣਦਾ ਰਹਾ ਮੈਂ ਉਹ ਵੀ ਐਸਾ ਥੋੜਾ ਮਨ ਨੂੰ ਦਿਮਾਗ ਤੇ ਨਿਕਾ ਵੀ ਘੜਾ ਹੁੰਦਾ ਹੈ ਵੱਡੇ ਭਰਾ ਦੇ ਆਪਣੇ ਹਮੇਂ ਇਹ ਮਾਹੌਲ ਹੀ ਚੋਕਾ ਹੈ ਹਨ ਮਾਰਕ ਦੀ ਕਿਰਪਾ ਕਰ ਲਗੇ ਸ਼ਾਇਦ ਉਹਦੇ ਰਸਤਾ ਹੀ ਬਣਾ ਲਵੇ ਜੀ ਤੇ ਮਾਰਾ ਜੀ ਮਹਾਰਾਜ ਰਾਮਬਾਈ ਜੀ ਤੋਂ ਸਾਧਨ ਲਈ ਸਰਸਬੇ ਪਰ ਕੀ ਇੱਕ ਗੱਲ ਕਰੀਏ ਤਾਂ ਜਦੋਂ ਦਾਜ ਨੂੰ ਕੀ ਸੀ ਕਿ 2022 ਦੇ ਚੋਣਾਂ ਚੀਂ ਮੂਸੇ ਲਈ ਚੋਣ ਲੜੀ ਹਰ ਜਗ੍ਹਾ ਜਾ ਕੇ ਸਪੀਚ ਕੀਤੀ ਪ੍ਰਚਾਰ ਕੀਤਾ ਫਿਰ ਚੋਣਾਂ ਨੇ ਕਿੰਨਾ ਕਿੰਨਾ ਸਮਾਂ yaad ਆਉਂਦਾ ਜਿੱਟਾ ਗੁੱਟਾ ਵਿਆਮਾਤਾ ਕੀ ਬਿਲਕੁਲ ਨਹੀਂ ਆ ਜੋ ਬੈਗ ਪਾਈ ਗੜਾ ਸਾਰਾ ਐਸੇ ਤਰੀਕੇ ਨਾਲ ਹੀ ਬਸ ਇੱਕ ਉਹ ਵਿਚਰਦਾ ਸੀ ਜੀ ਰਹੋ ਮੈਂ ਰਾਜਨੀਤੀ ਬਾਰੇ ਗੱਡਾ ਗੱਡਾ ਕਰਦਾ ਚੱਲਦਾ ਚੱਲ ਰਹੀ ਹਾਂ ਕਿਉਂਕਿ ਆਮ ਤੌਰ ਤੇ ਲੋਕਾਂ ਨੇ ਜਦੋਂ ਐਸਾ ਕਮਾਉਂਦੇ ਉਹ ਫਾਇਦਮੰਦੀਆਂ ਦੇ ਲੱਗਦਾ ਕਿ ਸਮਾਜਿਕ ਤੰਤਰਾਂ ਦੀ ਉਜਰਤੀ ਹੀ ਇਹਦਾ ਕਰਕੇ ਪੈਸਾ ਜਾਨੀ ਕਿਤਨੇ ਕਿਤਨੇ ਬਾਲ ਰੋ ਉਹ ਸੋਚਦਾ ਸੀ ਕਿ ਮੈਂ ਪੈਸਾ ਕਮਾਉਂਦਾ ਮੇਰੇ ਕੋਲ ਸਾਰਾ ਇੰਤਜ਼ਾਮ ਆਪਣੇ ਕੋਲੇ ਹੈਗਾ ਹਨਾ ਮੈਂ ਬਹੁਤ ਅੱਛੀ ਐਡਮਿਨ ਕਰ ਰਿਹਾ ਹਾਂ ਤਾਂ ਜੇ ਮੈਂ ਜਾਮਾਤਾਈ ਦੇ 50% ਕੱਢ ਕੇ ਮੈਂ ਰਾਜਨੀਤੀ ਦੇ ਅਰਥਵੱਦ ਲੈ ਚਾਹੇ ਜੇ ਪੰਜ ਚਾਰ ਸਾਲ ਰਹਿੰਦਾ ਤਾਂ ਤਾਨੂੰ ਇੱਕ ਜਿਆ ਸਾਹਮਣੇ ਆਣੀ ਅਸੀਂ ਬਹੁਤ ਵੱਡਾ ਮਿਸ਼ਨ ਲੈ ਕੇ ਚੱਲਦੇ ਸੀ ਪਿੱਛੇ ਜੀ ਖਬਰ ਆਈ ਕਿ ਗੋਲਡੀ ਬਰਾੜ ਦੀ ਜਿਹੜੀ ਮੌਤ ਹੋ ਚੁੱਕੀ ਹੈ ਸ਼ੋਭਾ ਨਾਲ ਹੀ ਕਹਿਤਾ ਹੈ ਬੇਟਾ ਕਈ ਵਾਰੀ ਆਈ ਹੈ ਤਾਂ ਇਲੈਕਸ਼ਨ ਬੜਾ ਗੁਜਰਾਤ ਇਲੈਕਸ਼ਨ ਤੋਂ ਉਹ ਵੀ ਸੀਐਮ ਸਾਹਿਬ ਨੇ ਐਲਾਨ ਕਰਤਾ ਸੀਗਾ ਤਾਂ ਇਹਨਾਂ ਗੱਲਾਂ ਕਿ ਸੱਚਾਈ ਬਾਪੂ ਜੀ ਪਾਰਟੀ ਵੀ ਉਹੀ ਆ ਸਮਾਂ ਵੀ ਉਹੀ ਜੋ ਕਿ ਪਹਿਲਾਂ 2022 ਚ ਜਿਸ ਤਿੱਕੇ ਨਾਲ ਬਾਈ ਜੀ ਲੜਦੇ ਸੀਗੇ ਇਲੈਕਸ਼ਨਾਂ ਦਾ ਖੜਾ ਪ੍ਰਚਾਰ ਕਰਦੇ ਸੀਗੇ ਤਾਂ ਜੇ ਕਹਾਂ ਲਈ ਕੀ ਰਾਜਨੀਤੀ ਲੇ ਨੇਤਾ ਵੀ ਜਿਹੜੇ ਸੀ ਉਹ ਵੀ ਸੀਗੇ ਤੇ ਅੱਜ ਉਹ ਸਮਾਂ ਕਿੰਨਾ ਕ ਯਾਦ ਆਉਂਦਾ ਜਦੋਂ ਦੇਖਦੇ ਹਾਂ ਕਮਰਾ ਵੀ ਦੇਖਦੇ ਹਾਂ ਜਾਂ ਮਹੌਲ